ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਭਿੰਡਰ ਕਲਾਂ ਦੇ ਵਿੱਚ। ਭਿੰਡਰ ਕਲਾਂ ਪਿੰਡ ਜਿਹੜਾ ਮੋਗੇ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ, ਤੇ ਜਦੋਂ ਆਪਾਂ ਮੋਗੇ ਤੋਂ ਜਲੰਧਰ ਨੂੰ ਜਾਂਦੇ ਆ ਤੇ ਜਲਾਲਾਬਾਦ ਤੋਂ ਸਿੱਧੀ ਸੜਕ ਜਿਹੜੀ ਉਹ ਭਿੰਡਰ ਕਲਾਂ ਪਿੰਡ ਦੇ ਵਿੱਚ ਆਉਂਦੀ ਆ। ਰਛਪਾਲ ਵੀਰ ਦੇ ਕੋਲੇ ਮੈਂ ਇਸ ਟਾਈਮ ਮੌਜੂਦ ਆ।
ਨਿਗਾਹ ਰੱਖੀ ਤੇ ਬੱਚਿਆਂ ਦੀ ਚੁੰਗਣ ਨਾ ਚੰਗਾ ਕੋਲੇ ਇੱਥੇ ਥੋੜਾ ਇੱਥੇ ਰੱਖ।
ਜਾਨਵਰ ਤੁਹਾਨੂੰ ਵਿਖਾਉਣੇ ਆ ਛੇਆਂ ਜਾਨਵਰਾਂ ਦੀ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਲੈਣੇ ਆ, ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ। ਤੇ ਛੇ ਹੀ ਗਾਵਾਂ ਵਾ ਮਿੱਤਰੋ, ਜਿਹੜੀ ਸੂਈ ਆ ਕਿਹੜੀ ਸੂਣ ਵਾਲੀ ਆ, ਉਹ ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਰਛਪਾਲ ਬਾਈ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਆ ਭਰਾ ਜੀ?
ਕਿਰਪਾ ਮਹਾਰਾਜ ਦੀ ਜੀ।
ਚਲੋ ਸ਼ੁਕਰ। ਅੱਛਾ, ਅੱਜ 6 ਜਾਨਵਰ ਆ ਬਾਈ ਹੈ?
6 ਆ ਵੀਰ ਜੀ।
ਠੀਕ ਆ। ਅੱਛਾ, ਜਿਹੜੀ ਪਹਿਲੇ ਨੰਬਰ ਤੇ ਤੇਰੇ ਮਗਰ ਗਾਂ ਖੜੀ ਇਹਦੇ ਤੋਂ ਸ਼ੁਰੂਆਤ ਕਰ ਲਈਏ, ਕੀ ਡਿਟੇਲ ਆ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ, 5-6 ਦਿਨਾਂ ਦੀ ਸੂਈ ਆ।
ਠੀਕ ਆ। ਠੀਕ ਆ ਜੀ।
ਦੁੱਧ ਇਹਦੇ ਥੱਲੇ ਹੋਊਗਾ 12 ਕਿਲੋ, ਆਪਾਂ 10 ਕਿਲੋ ਹੀ ਮੰਨ ਕੇ ਚੱਲੋ।
ਠੀਕ ਆ ਜੀ। ਜੀ, ਤੇ ਚਵਾਈ ਕਿਵੇਂ ਲੱਗੀ ਆ ਜੀ?
ਹਾਂਜੀ, ਚੁਆਈ ਜੀ ਇੱਕ ਨੰਬਰ ਆ, ਠੰਡੀ ਸੀਲ ਆ, ਜਿਵੇਂ ਮਰਜ਼ੀ ਥਣ ਦੇਖੋ, ਗਿੱਠ ਗਿੱਠ ਤੇ ਥਣ ਲੱਗੇ ਆ।
ਠੀਕ ਆ ਬਾਈ।
ਹਾਂਜੀ,
ਤੇ ਉਹਦੇ ਦੁੱਧ ਦੇ ਦੂਗੀ 12-13 ਕਿਲੋ ਖੁੱਲਾ ਡੁੱਲਾ 14 ਨੂੰ?
ਇਹ ਵੀਰੇ ਜੈਸਾ ਉਹਨਾਂ ਵੱਛੀ ਆ, 16-17 ਕਿਲੋ ਚਾਹੀਦਾ, ਪਰ ਦੁੱਧ ਸੇਵਾ ਦਾ ਆਪਾਂ ਗਰੰਟੀ ਕੋਈ ਨਹੀਂ ਦਿੰਦੇ।
ਹਾਂ ਹਾਂ ਬਿਲਕੁਲ ਜੀ। ਰੇਟ ਬਾਈ ਕੀ ਰਹੂਗਾ ਇਹਦਾ ਜੀ?
ਰੇਟ ਵੀਰੇ ਆਪਣੇ ਲੈਣ ਦੇਣ ਵਾਲੇ ਹੀ ਅੱਜ ਕਰਨੇ ਆ ਆਪਾਂ।
ਹਾਂਜੀ
ਆ ਮੰਨ ਲਓ ਵੀ ਇਹ ਲੱਖੜੀ ਦਾ ਆਫਰ ਹੀ ਆ, ਇਹ ਆਪਾਂ 42,000 ਦੀ ਵੱਛੀ ਦੇ ਦੇਣੀ ਹੈ, ਬਸ ਕਰ ਦਾਂਗੇ, ਪਰ ਉਹ ਜਾਇਜ਼ ਹੀ ਆ ਮੁੱਲ।
ਠੀਕ ਆ। ਠੀਕ ਆ ਜੀ। ਮਾਨਤਾਨ ਵਿੱਚੋਂ ਕੋਈ? ਠੀਕ ਆ, ਕੱਢਿਓ ਬਾਹਰ ਨੂੰ ਜੀ। ਲੈ ਵੀ ਮਿੱਤਰੋ, ਸੂਈ ਸਵਾਈ ਆ, 5 ਦਿਨ ਦੀ ਸੂਈ ਆ। ਦੁੱਧ ਜਿਹੜਾ 12 ਕਿਲੋ ਬਾਈ ਹੁਣੀਆਂ ਨੇ ਵੀ 10 ਮੰਨ ਕੇ ਸੌਦਾ ਕਰਨਾ ਤੇ 10 ਹੀ ਚਵਾ ਦਾਂਗੇ ਆਪਾਂ। ਵੇਖ ਸਕਦੇ ਆ ਤੁਸੀਂ ਕਰਮਾਂ ਵਾਲੀ ਨੂੰ, ਥਣ ਥੁਣ ਚੰਗਾ ਲੱਗਾ ਹੋਇਆ ਔਰ ਰੇਟ 42,000 ਰੁਪਈਆ। ਮਗਰ ਵੱਛਾ ਵਾ ਇਹਦੇ, ਹਨਾ ਜੀ?
ਹਾਂਜੀ, ਵੱਛਾ ਜੀ ਵੱਛਾ।
ਠੀਕ ਆ ਜੀ, ਵੱਛਾ ਮਗਰ ਆ ਇਹਦੇ ਮਿੱਤਰੋ। ਔਰ ਇਹ ਪਹਿਲੇ ਨੰਬਰ ਤੇ ਜਿਹੜੀ ਗਾਂ ਮਿੱਤਰੋ ਦੇਖ ਸਕਦੇ ਆ ਤੁਸੀਂ। 2 ਨੰਬਰ ਤੇ ਰਿਸ਼ਪਾਲ ਬਾਈ ਜਿਹੜੀ ਗਾਂ ਵੀਰੇ,
ਵੀਰੇ, ਤੀਜਾ ਸੂਆ ਸੂਈ ਆ।
ਤੀਜਾ ਸੂਆ ਸੂਈ ਆ ਹੈ ਜੀ, 5-6 ਦਿਨਾਂ ਦੀ।
ਹਾਂ, 5-6 ਦਿਨਾਂ ਦੀ ਇਹ ਸੂਈ ਆ, ਇਹਦੇ ਵੱਛੀ ਆ ਮਗਰ ਜੀ।
ਠੀਕ ਆ।
ਹਾਂਜੀ ਵੀਰੇ, ਹੋਊ 12 ਹੋ ਜੇ 13 ਹੋ ਜੇ, ਆਪਾਂ 10 ਦੀ ਮੰਨ ਕੇ ਚੱਲੋ।
ਅੱਛਾ, ਇਹਦੇ ਥੱਲੇ ਦੁੱਧ ਕਿੰਨਾ ਬਾਈ ਜੀ? ਠੀਕ ਆ।
ਹਾਂਜੀ, ਇਹ ਵੀ ਆਪਾਂ 42,000 ਦੀ ਦੇ ਦਾਂਗੇ ਵੀਰੇ ਅੱਜ।
ਅੱਛਾ, ਇਹਦਾ ਰੇਟ ਕੀ ਰਹੂਗਾ ਬਾਈ? ਠੀਕ ਆ, ਕੱਢਿਓ ਬਾਹਰ ਨੂੰ ਬਾਈ। ਲੈ ਵੀ ਮਿੱਤਰੋ, ਇਹਦਾ ਵੀ ਰੇਟ 42,000 ਰੁਪਈਆ ਹੀ ਆ। ਦੁੱਧ ਇਹਦੇ ਥੱਲੇ ਵੀ 11-12 ਕਿਲੋ ਜਿਹੜਾ ਰੈਡੀ ਆ। ਤੇ ਦੋਵਾਂ ਦੇ ਭਾਅ ਲੋਟ ਆ, ਗਾਂ ਤੁਸੀਂ ਸਿਲੈਕਟ ਕਰਨੀ ਆ, ਕਿਹੜੀ ਲੈਣੀ ਆ ਉਹ ਤੁਹਾਡੇ ਤੇ ਡਿਪੈਂਡ ਆ। ਤੀਜਾ ਸੂਆ ਬਾਈ ਇਹ?
ਤੀਜਾ ਵੀਰੇ, ਤੀਜਾ।
ਤੀਜਾ ਸੂਆ ਸੂਈ ਆ ਜੀ, ਦੇਖ ਸਕਦੇ ਆ। ਠੀਕ ਆ ਬਾਈ, ਮੋੜ ਲਿਓ। ਤੀਜਾ ਸੂਆ ਜਿਹੜਾ ਇਹ ਸੂਈ ਆ ਕਰਮਾਂ ਵਾਲੀ, ਦੇਖ ਸਕਦੇ ਆ ਜੀ।
ਮਗਰ ਵੱਛੀ ਵੀ ਬਹੁਤ ਸੋਹਣੀ ਹੈ।
ਜਰਸੀ ਜੀ ਆ ਗਈ ਹੈ ਨਾ।
ਹਾਂਜੀ ਹਾਂਜੀ,
ਅੱਛਾ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਵੀਰੇ 5-6 ਦਿਨ ਹੀ ਹੋਏ ਆ ਜੀ।
ਠੀਕ ਆ ਬਾਈ, 5-6 ਦਿਨ ਹੋ ਗਏ ਇਹਨੂੰ ਸੂਈ ਨੂੰ।
ਹਾਂਜੀ, ਬੱਚਾ ਬਹੁਤ ਸੋਹਣਾ ਜੀ।
ਠੀਕ ਆ। ਤੇ ਆਹ ਬਾਈ ਸਿੰਗਾਂ ਵਾਲੀ ਵੈੜ ਜਿਹੜੀ?
ਇਹ ਪਹਿਲਾ ਸੂਆ ਸੂਈ ਹੈ ਜੀ, 8-9 ਦਿਨਾਂ ਦੀ ਸੂਈ ਆ।
ਠੀਕ ਆ।
ਦੇਖੋ ਇਹਦੇ ਥੱਲੇ ਹੋਊ ਤਾਂ ਜੀ 11 ਕੁ ਕਿਲੋ, ਆਪਾਂ 9-10 ਦੇ ਵਿੱਚ ਵਿੱਚ ਹੈ ਜੀ, 9 ਕਿਲੋ ਹੀ ਮੰਨੋ ਜੀ।
ਦੁੱਧ ਕਿੰਨਾ ਇਹਦੇ ਥੱਲੇ ਜੀ? ਠੀਕ ਆ। ਠੀਕ ਆ ਬਾਈ, ਠੀਕ ਆ। ਅੱਛਾ, ਇਹਦਾ ਰੇਟ ਬਾਈ?
ਹਾਂਜੀ, ਇਹਦਾ ਜੀ ਆਪਾਂ ਸਮਝ ਲਓ, ਮੰਨ ਲਓ ਜੀ 33,000 ਦੀ ਦੇ ਦਾਂਗੇ ਬੈੜ।
ਠੀਕ ਆ ਬਾਈ, ਕੱਢਿਓ ਬਾਹਰ। ਲੈ ਵੀ ਮਿੱਤਰੋ, 33,000 ਦੀ ਮਿਲ ਜੂਗੀ, ਬਰੀਡ ਚੰਗੀ ਆ। ਮਗਰ ਇਹਦੇ ਵੱਛਾ ਆ ਗਿਆ ਜੀ।
ਵੱਛਾ ਵੱਛਾ ਵੀਰੇ, ਪਹਿਲਾ ਜੀ ਪਹਿਲਾ।
ਠੀਕ ਆ ਜੀ, ਪਹਿਲਾ ਸੂਆ ਹੀ ਆ ਜੀ? ਪਹਿਲਣ ਸੂਈ ਆ, ਮਗਰ ਵੱਛਾ ਵਾ। 33,000 ਰੁਪਿਆ ਡਿਮਾਂਡ ਆ, 9-10 ਕਿਲੋ ਦੁੱਧ ਜਿਹੜਾ ਇਹਦੇ ਥੱਲੇ ਤਿਆਰ ਆ, ਮੁੱਠੀ ਭਰ ਸਿੰਗ ਆ। ਠੀਕ ਆ ਬਾਈ, ਮੁੜ ਲਓ ਜੀ। ਸੋਹਣਾ ਜਿਹੜਾ ਆਰਡਰ, ਕੁਆਲਿਟੀ ਜਿੰਨੀ ਹੈਗੀ ਚੰਗੀ ਆ ਕਰਮ ਵਾਲੀ ਦੀ ਜੀ।
ਬਾਕੀ ਥਣ ਥੁਣ ਬੜਾ ਵਧੀਆ ਲੱਗਾ।
ਉਂਝ ਵੀ ਨਵਾਂ ਹਾਣਾ ਬਾਈ, ਕੋਈ 200 ਪੀ ਵੀ ਲਊਗਾ ਅਗਲਾ।
ਹਾਂਜੀ ਹਾਂਜੀ, ਬਾਕੀ ਭਣਾ ਨਿਆਣਾ ਪਾਈਏ ਜਾਂ ਨਾ ਪਾਈਏ ਤਾਂ ਵੀ ਕੋਈ ਨਹੀਂ।
ਠੰਡੀ ਚਵਾਈ ਚੁਈ ਚੰਗੀ ਲੱਗੀ ਆ ਜੀ?
ਮੈਂ ਕਹਿੰਦਾ ਯਾਰ ਇੱਕ ਨੰਬਰ ਵਾਲਾ ਬਾਈ, ਦੇਖ ਜਿੱਧਰ ਦੀ ਮਰਜ਼ੀ ਹੱਥ ਉੱਥੇ ਲਾਈ ਜਾ, ਬੜਾ ਵਧੀਆ ਥਣ ਥੁਣ।
ਠੀਕ ਆ ਬਾਈ, ਓਕੇ, ਠੀਕ ਆ। ਅੱਛਾ, ਜਰਸੀ ਦਾ ਕੀ ਰੇਟ ਆ ਬਾਈ ਜੀ?
ਇਹ ਦੂਜੇ ਸੂਏ ਸੂਈ ਹੈ ਜੀ, ਇਹ ਵੀ 5-6 ਦਿਨਾਂ ਦੀ ਸੂਈ ਆ।
ਵੱਛਾ ਆ ਗਿਆ, ਵੱਛੀ?
ਵੱਛਾ ਜੀ ਇਹਦੇ ਮਗਰ।
ਠੀਕ ਆ।
ਇਹ ਥੱਲੇ ਹੋਊਗਾ ਹੋਵੇ ਆਪਣਾ 8-9, 7 ਦੇ ਵਿੱਚ 8 ਦੇ ਵਿੱਚ, ਐਵੇਂ ਝੂਠ ਨਹੀਂ ਮਾਰਨਾ ਆਪਾਂ।
ਠੀਕ ਆ ਜੀ, ਤੇ ਰੇਟ ਬਾਈ ਜੀ?
ਰੇਟ ਆਪਾਂ 37,000 ਦੀ ਦੇ ਦੇਣੀ ਜੀ।
ਠੀਕ ਹੈ, ਕੱਢਿਓ ਪਰ। ਲੈ ਮਿੱਤਰੋ, ਦੁੱਧ 7-8 ਕਿਲੋ ਆ, ਰੇਟ 37,000 ਆ, ਮਗਰ ਵੱਛਾ ਵਾ। ਸੂਆ ਕਿੰਨਵਾਂ ਬਾਈ ਇਹ?
ਦੂਜਾ ਵੀਰੇ ਦੂਜਾ,
ਦੂਜਾ ਸੂਆ ਸੂਈ ਆ, ਮੈਂ ਦੇਖ ਸਕਦੇ ਹੋ ਤੁਸੀਂ। ਲੈ ਆਓ ਜੀ, ਲੇਵਾ ਲੂਵਾ ਖੁੱਲਾ ਡੁੱਲਾ ਹਨਾ।
ਪੂਰਾ ਕੁਆਲਿਟੀ ਵਾਲੀ ਵੱਛੀ ਹੈ, ਕੋਈ ਉਹੋ ਜਿਹੀ ਨਹੀਂ।
ਥੋੜਾ ਜਿਹਾ ਮੈਨੂੰ ਇਹ ਸੇਵਾ ਸੁਵਾ ਵੱਲੋਂ ਟੁੱਟੀਆਂ ਆਈਆਂ ਹਨਾ।
ਹਾਂਜੀ ਹਾਂਜੀ,
37,000 ਰੁਪਈਆ ਇਹਦੀ ਡਿਮਾਂਡ ਆ ਮਿੱਤਰੋ, ਦੂਜਾ ਸੂਆ ਸੂਈ ਆ ਔਰ ਜਿਹੜਾ ਵੱਛਾ ਇਹਦੇ ਮਗਰ ਆ। ਅੱਛਾ ਬਾਈ, ਜਿਹੜੀ 4 ਨੰਬਰ ਤੇ ਆ ਜੀ?
ਇਹ ਪਲੂਣ ਵੱਛੀ ਹੈ ਜੀ, ਕੱਲ੍ਹ ਹੀ ਸੂਈ ਹੈ ਜੀ।
ਠੀਕ ਆ।
ਇਹਦੇ ਵੱਛਾ ਮਗਰ, ਨਾੜੂਆ ਨਾਲ ਹੀ ਆ।
ਠੀਕ ਆ ਜੀ, ਠੀਕ ਆ ਬਾਈ, ਪਹਿਲਾਂ ਨਹੀਂ ਆ ਹੈ?
ਪਹਿਲਣੀ ਹੈ ਜੀ, ਪਹਿਲਣੀ।
ਅੱਛਾ, ਇਹਦਾ ਰੇਟ?
ਇਹ 45,000 ਦੀ ਵੱਛੀ ਦੇ ਦਾਂਗੇ ਜੀ।
ਠੀਕ ਆ ਬਾਈ, ਕੱਢੀ ਬਾਹਰੋਂ। ਲੈ ਵੀ ਮਿੱਤਰੋ, 45,000 ਰੁਪਈਏ ਦੀ ਇਹ ਮਿਲ ਜੂਗੀ, ਪਹਿਲਾਂ ਸੂਈ। ਇਹਦੇ ਸਾਰੇ ਕਿੰਨੀਆਂ ਕੁ ਧਾਰਾਂ ਹੋਣਗੀਆਂ ਬਾਈ ਹੁਣ ਬੋਲਾ?
ਵੀਰੇ ਇਹ ਥੱਲੇ ਹੋਊਗਾ 8-9 ਕਿਲੋ ਬੋਲਾ, 8 ਕਿਲੋ ਹੀ ਮੰਨੋ।
ਠੀਕ ਆ ਜੀ, ਓਕੇ, ਠੀਕ ਆ ਜੀ, ਠੀਕ ਆ।
ਇਹ ਦੋ ਚਵਾਈਆਂ ਹੀ ਹੋਈਆਂ।
8-9 ਕਿਲੋ ਬੋਲਾ, ਦੋ ਚਵਾਈਆਂ ਹੀ ਹਜੇ ਹੋਈਆਂ ਮੰਨ ਲਓ ਮਿੱਤਰੋ, ਹਜੇ ਇਹਨੇ ਬੋਲੇ ਚੋਂ ਨਿਕਲ ਕੇ ਫਿਰ ਇਹਨੇ ਦੁੱਧ ਤੇ ਆ ਜਾਣਾ। ਕਰਮ ਵਾਲੀ ਦੁੱਧ ਦੇ ਜੂਗੀ 13-14 ਕਿਲੋ ਬੈਠ ਖੁੱਲਾ।
ਦੇ ਦੂ ਦੇ ਦੂ ਬੜੇ ਆਰਾਮ ਨਾਲ। ਥਣ ਥੁਣ ਬੜਾ ਵਧੀਆ ਲੱਗਾ ਬਾਈ।
ਦੂਰੀਦਾਰੀ ਚੰਗੀ ਆ ਥਣ ਤੇ।
ਹਾਂ
ਲੇਵੇ ਦਾ ਵੀ ਬਣਾਵਟ ਬਣਤਰ ਚੰਗੀ ਆ।
ਬਾਕੀ ਫੇਸ ਫੂਸ ਬਹੁਤ ਵਧੀਆ।
ਅੱਛਾ, 45,000 ਦੀ ਆ ਇਹ ਬਾਈ।
ਹਾਂਜੀ 45 ਦੀ ਜੀ
ਜੇ ਕੋਈ ਬਾਈ ਦੋ ਤਿੰਨ ਇਕੱਠੀਆਂ ਲਵੇ, ਮਾਨਤਾਨ ਖੁੱਲ੍ਹਾ ਕਰ ਦੇਂਗਾ?
ਕਰ ਦਾਂਗੇ ਵੀਰੇ ਆਪਾਂ। ਸਮਝ ਲਾ ਵੀ ਅੱਜ ਤਾਂ ਲੱਕੜੀ ਬੰਪਰ ਹੀ ਕੀਤਾ ਵਾ ਕੰਮ।
ਠੀਕ ਆ ਬਾਈ, ਠੀਕ ਆ, ਠੀਕ ਆ,
ਹਾਂ, ਵੱਛੀ ਬਾਹਲੀ ਸਾਫ ਆ, ਦੇਖੋ ਥਣ ਥੁਣ ਵੀ ਇਹਨੂੰ ਪੂਰਾ ਵਧੀਆ ਲੱਗਾ।
ਠੀਕ ਆ ਬਾਈ। ਅੱਛਾ, ਜਿਹੜੀ ਲਾਸਟ ਤੇ ਆ ਬਾਈ?
ਇਹ ਗੱਭਣ ਹੈ ਜੀ, ਹੋ ਸਕਦਾ ਇਹ ਹਫ਼ਤਾ ਲੈ ਜੇ, ਉੱਤੇ ਵੀ 1-2 ਦਿਨ ਲਿਜਾ ਸਕਦੀ ਆ।
ਠੀਕ ਆ, ਠੀਕ ਆ, ਠੀਕ ਆ ਬਾਈ।
ਹਾਂਜੀ, ਤੀਜਾ ਸੂਆ ਜੀ।
ਇਹ ਸੂਆ ਕਿੰਨਵਾਂ ਬਾਈ? ਠੀਕ ਆ, ਇਹਦਾ ਰੇਟ ਬਾਈ?
ਇਹ 43,000 ਦੀ ਦੇ ਦਾਂਗੇ।
ਠੀਕ ਆ, ਲੈ ਆਓ ਬਾਹਰ ਨੂੰ। ਲੈ ਮਿੱਤਰੋ, ਸੂਣ ਵਾਲੀ ਆ ਜੀ, ਹਫਤਾ ਲੈ ਜੂਗੀ, ਰੇਟ 43,000 ਰੁਪਈਆ ਇਹਦਾ, ਦੇਖ ਸਕਦੇ ਆ ਤੁਸੀਂ।
ਲੇਵਾ ਲੂਵਾ ਚੰਗਾ ਤਿਆਰ ਕਰ ਜੂਗੀ ਬਾਈ।
ਬਹੁਤ ਵੱਡੀ ਆ ਵੈੜ, ਉਹਨੇ ਦੱਸਿਆ 18 ਕਿਲੋ ਚੋਇਆ। ਬਾਕੀ ਬਾਈ ਆਪਾਂ ਨਹੀਂ ਕਹਿੰਦੇ ਹੁੰਦੇ, ਦੁੱਧ ਹੁੰਦਾ ਸੇਵਾ ਦਾ।
ਹਾਂ, ਦੁੱਧ ਸੇਵਾ ਦਾ ਬਾਈ, ਸਹੀ ਗੱਲ ਜੇ ਬਾਈ। ਇਹ ਤਾਂ ਕਰਮ ਵਾਲੀਆਂ ਗਾਂ ਦਾ ਤਾਂ ਖਾਸ ਕਰਕੇ ਇਹਦਾ ਘੰਟੇ 'ਚ ਘਟ ਜਾਂਦੀ ਤੇ ਘੰਟੇ 'ਚ ਵੱਧ ਜਾਂਦੀ ਬਾਈ।
ਹਾਂਜੀ ਹਾਂਜੀ, ਅਗਲਾ ਤੂੜੀ ਤੇ ਬੰਦ ਹੋਵੇ, ਮੁੜ ਕੇ ਕਹੇ ਬਈ ਮੈਨੂੰ 18 ਕਿਲੋ ਨਹੀਂ ਦਿੱਤਾ ਕਿ ਨਹੀਂ।
ਹਾਂ, ਜੀ ਜੀ ਜੀ, ਸਿਆਣੀ ਗੱਲ ਆ ਬਾਈ।
ਉਹ ਦੁੱਧ ਸੇਵਾ ਦਾ ਜੀ।
43,000 ਰੁਪਈਆ ਇਹਦੀ ਡਿਮਾਂਡ ਆ ਬਾਈ ਮਿੱਤਰੋ। ਇਹ ਬਾਈ ਦੇ 6 ਨਗ ਸੀ, ਪਿੰਡ ਭਿੰਡਰ ਕਲਾਂ ਸੀ, ਜ਼ਿਲ੍ਹਾ ਮੋਗਾ ਲੱਗਦਾ ਵਾ ਭਿੰਡਰ ਕਲਾਂ ਪਿੰਡ ਨੂੰ ਮਿੱਤਰੋ। ਜਿਹੜਾ ਜਾਨਵਰ ਛੇਆਂ ਚੋਂ ਤੁਹਾਨੂੰ ਪਸੰਦ ਆ, ਬਾਈ ਦਾ ਨੰਬਰ ਸਕਰੀਨ ਦੇ ਉੱਤੇ ਵੀ ਲਾ ਦਿਆਂ ਬਾਈ। ਨੰਬਰ ਰਛਪਾਲ ਬਾਈ?
94640 28356 ਜੀ।
ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ।
94640 28356 ਜੀ।
ਜੀ। ਜੀ, ਇਸ ਨੰਬਰ ਤੇ ਗੱਲਬਾਤ ਕਰਨੀ ਹੈ ਮਿੱਤਰੋ। ਜਿਹੜਾ ਭਰਾ ਨੂੰ ਜਿਹੜਾ ਜਾਨਵਰ ਪਸੰਦ ਆ, ਗੱਲਬਾਤ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।